ਨਾ ਕਰੀਏ।
ਮੇਰੇ ਵੱਲੋਂ ਦੱਸਦੇ ਸਾਰਿਆਂ ਨੂੰ ਦੇਣ ਵਾਸਤੇ, ਮੈਂ ਤਾਂ ਮਤਲਬ ਕਿਹਾ, ਮੈਂ ਹੁਣ ਤੁਹਾਡੇ ਸਾਹਮਣੇ ਕਹਿੰਦਾ ਵੀ ਮੈਂ ਸਾਰਿਆਂ ਨੂੰ ਕਿਹਾ ਦੇਣ ਵਾਸਤੇ।
ਸੈਕਟਰੀ ਕਹਿ ਰਿਹਾ ਜੀ ਸੋਮਵਾਰ ਤੋਂ ਪਹਿਲਾਂ ਅਸੀਂ
ਮੈਂ ਕਿਹਾ ਸਾਰਿਆਂ ਨੂੰ ਦੇਣ।
ਸੈਕਟਰੀ ਤੁਹਾਡੇ ਅੰਡਰ ਹੈ, ਉਹਨਾਂ ਨੂੰ ਕਹੋ ਤੁਸੀਂ ਲੋਕ ਇੰਨੇ ਵੇਖੋ, ਇਹ ਬੰਦੇ ਘਰਾਂ ਚੋਂ ਆਏ ਸਾਰੇ ਕੰਮ ਵਾਲੇ ਬੰਦੇ।
ਸਾਰਿਆਂ ਨੂੰ ਕਿਹਾ, ਮੇਰੇ ਕਿਹਾ ਵੀ ਸਾਰਿਆਂ ਨੂੰ ਦਿਓ, ਜਿਹੜਾ ਆਉਂਦਾ ਉਹ ਸਾਰਿਆਂ ਨੂੰ ਚੁੱਲ੍ਹਾ ਟੈਕਸ ਦਿਓ।
ਸਰ, ਜਿਹੜਾ ਨਹੀਂ ਦੇ ਰਿਹਾ, ਜਵਾਬ ਦੇ ਰਿਹਾ, ਉਹਦਾ
ਕੋਈ ਗੱਲ ਨਹੀਂ, ਫਿਰ ਆਪਾਂ ਉਹਦਾ ਜਵਾਬ ਪੁੱਛਾਂਗੇ।
ਤੁਸੀਂ ਐਂ ਕਰੋ ਜੀ, ਲਿਖ ਕੇ ਦਿਓ ਸੈਕਟਰੀ ਸਾਹਿਬ ਦੇ ਖਿਲਾਫ।
ਨਹੀਂ ਜੀ, ਅਸੀਂ ਜਥੇਬੰਦੀਆਂ ਬੁਲਾ ਲਈਆਂ, ਅਸੀਂ ਅਸੀਂ ਭੇਜਦੇ ਮੈਸੇਜ।
ਬੁਲਾ ਲਓ, ਇੱਕ ਲਿਖ ਕੇ ਵੀ ਦਿਓ ਇਹਨਾਂ ਨੂੰ। ਸੈਕਟਰੀ ਸਾਹਿਬ ਤੇ ਜਾਂ ਕਾਰਵਾਈ ਕਰੋ, ਜਿਹੜਾ ਜਵਾਬ ਦੇ
ਮੈਸੇਜ ਲਾਤੇ ਆ, ਸਾਡੇ ਨਾਲ ਆਹ ਹਾਲਾਤ ਹੋ ਰਹੇ ਆ। ਮੈਂ ਬਲਾਕ ਪ੍ਰਧਾਨ ਪੂਰਨਚੰਦ ਬੀਕੇਯੂ ਡਕੌਂਦਾ, ਬੂਟਾ ਸਿੰਘ ਅਸੀਂ ਖਰਾਬ ਹੋ ਰਹੇ ਹਾਂ, ਸਾਡੇ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਪ੍ਰਧਾਨ ਜੀ ਗੱਲ ਹੋ ਰਹੀ ਹੈ, ਅਸੀਂ ਇੱਥੇ ਪਹੁੰਚੇ।
ਖਰਾਬ ਹੋ ਰਹੇ ਆ।
ਆਪਾਂ ਜਦੋਂ ਨਾ ਦੇਖੋ, ਫਿਰ ਆਪਾਂ ਉਹ ਦੇਖਾਂਗੇ।
ਔਰ ਅਸੀਂ ਜਿਹੜਾ ਸਾਨੂੰ ਇਹ ਵੀ ਪਤਾ ਲੱਗਾ ਵੀ ਸੋਮਵਾਰ ਤੋਂ ਪਹਿਲਾਂ ਅਸੀਂ ਕਿਸੇ ਨੂੰ ਨਹੀਂ ਦੇਣਾ।
ਸਰ, ਇੱਕ ਮਿੰਟ। ਮੈਂ ਕਹਿ ਰਿਹਾ ਤੁਹਾਡੀ ਗੱਲ ਸਹੀ ਹੈ, ਤੁਸੀਂ ਜਵਾਬ ਨਹੀਂ ਦੇ ਰਹੇ। ਮੈਂ ਨਹੀਂ ਇਹ ਕਹਿ ਰਿਹਾ ਕਿ ਤੁਸੀਂ ਇਹ ਕਿਹਾ ਨਹੀਂ ਦੇ। ਗੱਲ ਇਹ ਹੈ ਕਿ ਤੁਹਾਡੇ ਥੱਲੇ ਜਿਹੜੇ ਬੰਦੇ ਤੁਹਾਡੇ ਅੰਡਰ ਕੰਮ ਕਰਦੇ ਆ, ਉਹ ਕਹਿ ਰਹੇ, ਬੰਦਿਆਂ ਨੂੰ ਇਹ ਨਹੀਂ ਕਹਿ ਰਹੇ ਵੀ ਘੰਟੇ ਤੱਕ, ਦੋਵਾਂ ਤੱਕ ਲੈ ਜਾਓ। ਵੇਖੋ, ਤੁਹਾਡੇ ਕੋਲੇ ਗਏ ਉਹ ਇੱਥੋਂ ਸੈਕਟਰੀ ਸਾਹਿਬ, ਉਹ ਤਿੰਨ ਗੱਲਾਂ ਕਰ ਗਏ। ਪਹਿਲਾਂ ਮੈਨੂੰ ਕਹਿੰਦੇ ਲਿਸਟ ਆਊਗੀ, ਉਹਨਾਂ ਨੂੰ ਦੱਸਿਆ ਵੀ ਲਿਸਟ ਨਾਲ ਕੋਈ ਸੰਬੰਧ ਨਹੀਂ ਚੁੱਲ੍ਹਾ ਟੈਕਸ ਦਾ। ਫਿਰ ਅਗਲੀ ਗੱਲ ਕੀਤੀ ਉਹਨਾਂ ਨੇ 2 ਘੰਟਿਆਂ ਤੱਕ ਦੇ ਦਿੰਦੇ ਆ, ਉੱਥੇ ਆ ਕੇ ਗੱਲ ਖੜ ਗਈ। ਤੀਜੀ ਗੱਲ ਫਿਰ ਉਹਨਾਂ ਨੇ ਕਰਤੀ ਜੀ ਇਹਨਾਂ ਦਾ ਯੂਸੀ ਹੈ ਨਹੀਂ, ਇਹ ਬੰਦੇ ਨੇ ਇਲੈਕਸ਼ਨ ਹੀ ਨਹੀਂ ਲੜਿਆ, ਇਹਦਾ ਯੂਸੀ ਕਾਹਦਾ ਦੇਈਏ? ਤੁਸੀਂ ਆਪ ਵੇਖੋ ਵੀ ਦੇ ਨਹੀਂ, ਨਾ ਨਹੀਂ ਕਰ ਰਹੇ, ਪਰ ਜਵਾਬ ਵੀ ਨਹੀਂ, ਸਿੱਧਾ ਸਿੱਧਾ ਜਵਾਬ ਹੈ ਵੀ ਸ਼ਾਮ ਪੈ ਜੇ ਫਿਰ ਸੋਮਵਾਰ, ਵੀ ਸੋਮਵਾਰ ਦਾ ਤਾਂ ਤਾਲਮੇਲ ਹੀ ਨਹੀਂ ਜੀ ਇਹਦੇ ਨਾਲ। ਇਹ ਗੱਲਾਂ ਕਿਉਂ ਹੋ ਰਹੀਆਂ? ਮੇਰੀ ਰਿਕੁਐਸਟ ਹੈ ਤੁਹਾਨੂੰ ਹੱਥ ਬੰਨ੍ਹ ਕੇ ਕਿ ਆਹ ਲੋਕ ਇੰਨੇ ਖੱਜਲ ਹੋ ਰਹੇ ਆ, ਘਰਾਂ ਚੋਂ ਆਏ ਆ, ਉਹਨਾਂ ਨੂੰ ਦਿਓ ਸਾਰਿਆਂ ਨੂੰ।
ਦਰਖਾਸਤਾਂ ਮੰਗੀਆਂ 27 ਤੋਂ 4 ਤੱਕ। ਜੇ 27 ਨੂੰ ਸਾਨੂੰ ਚੁੱਲ੍ਹਾ ਟੈਕਸ ਹੀ ਨਹੀਂ ਇਹਨਾਂ ਨੂੰ ਮਿਲ ਰਿਹਾ ਹੈਗਾ, ਨਹੀਂ ਦਰਖਾਸਤਾਂ ਕਿੱਥੋਂ ਦੇਣਗੇ?
ਕੀ ਕਿਸੇ ਦੀ ਰੋਕ
ਨੋ ਡਿਊ ਸਰਟੀਫਿਕੇਟ ਨਹੀਂ ਮਿਲ ਰਿਹਾ, ਕਿੱਥੋਂ ਦਰਖਾਸਤਾਂ ਦੇਣਗੇ? ਇਹਦਾ ਮਤਲਬ ਤਾਂ ਇਹ ਹੈ ਵੀ ਸਰਕਾਰ ਦਾ ਉੱਤੋਂ ਜ਼ੋਰ ਪਿਆ ਹੋਇਆ।
ਨਹੀਂ,
ਕਿਉਂ ਸਾਡੇ ਨਾਲ, ਸਾਡੇ ਨਾਲ ਸਰ ਜੀ ਬੀਤੀ ਹੈ, ਸਾਡੇ ਨਾਲ ਬੀਤੀ ਹੈ।
ਮੇਰੇ ਸਾਹਮਣੇ
ਜਿਹੜਾ ਅਸੀਂ ਪਿੱਛੇ ਮੈਚ ਕਰਾਇਆ ਸੀਗਾ।
ਮੈਂ ਦੱਸਦਾ ਮੈਂ ਦੱਸਦਾ ਜੀ, ਇਹਨਾਂ ਨੇ ਬੀਡੀਓ ਸਾਹਿਬ ਨੇ ਕਿਹਾ, ਸੈਕਟਰੀ ਸਾਹਿਬ ਮੂੰਹ ਤੇ ਜਵਾਬ ਦੇ ਰਹੇ ਇਹਨਾਂ ਦੇ ਮੇਰੇ ਸਾਹਮਣੇ। ਮੈਂ ਇਸ ਗੱਲ ਦਾ ਗਵਾਹ ਹੈਗਾ ਹੁਣ ਤੱਕ। ਉਹਨਾਂ ਨੇ ਸਾਹਮਣੇ ਕਿਹਾ।
ਪ੍ਰਸ਼ਾਸਨ ਉਸ ਵੇਲੇ ਵੀ ਹੱਥ ਖੜੇ ਕਰ ਗਿਆ ਜਦੋਂ ਆਪਣਾ ਸਟੇਡੀਅਮ ਦਾ ਰੌਲਾ ਪਿਆ ਸੀ, ਅਸੀਂ ਮੈਚ ਕਰਾਉਣ ਲੱਗੇ ਹਾਂ।
ਕਿੱਥੇ ਕੀ, ਕਿੱਥੇ
ਆਪਣੇ ਸਰਾਰੀ ਸਰ ਨੇ ਕਹਿ ਤਾ ਵੀ ਇਹਨਾਂ ਨੂੰ ਕੋਈ ਮਨਜ਼ੂਰ ਨਹੀਂ ਦੇਣੀ। ਬਾਅਦ ਦੀਆਂ ਨਹੀਂ ਗੱਲਾਂ, ਪ੍ਰਸ਼ਾਸਨ ਕਿਉਂ ਦੱਬਦਾ ਹੈ?
ਤੁਸੀਂ ਆਹ ਚੁੱਲ੍ਹਾ ਟੈਕਸ ਵਾਲੀ ਗੱਲ ਕਰੋ, ਜਿੱਥੇ ਚੁੱਲ੍ਹਾ ਟੈਕਸ ਦੀ ਗੱਲ ਹੈ, ਉਹ ਕਰੋ। ਚੁੱਲ੍ਹਾ ਟੈਕਸ 'ਚ ਆਪਾਂ ਕਹਿ ਸਕਦੇ ਹਾਂ ਕਿ ਟਾਲ ਮਟੋਲ ਹੋ ਰਹੀ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ, ਕਿਉਂਕਿ ਸੈਕਟਰੀ ਸਾਹਮਣੇ ਹੀ ਕਹਿ ਰਹੇ ਆ ਕਿ ਜਿਹੜੇ ਬੰਦੇ ਨੇ ਇਲੈਕਸ਼ਨ ਨਹੀਂ ਲੜਿਆ, ਉਹਨੂੰ ਕਹਿ ਰਹੇ ਯੂਸੀ ਦਿਓ। ਜਿਹੜਾ ਅਜੇ ਤੱਕ ਇਲੈਕਸ਼ਨ ਲੜਿਆ ਹੀ ਨਹੀਂ, ਉਹ ਯੂਸੀ ਕਿੱਥੋਂ ਦੇ ਦੂਗਾ? ਉਹਦਾ ਯੂਸੀ ਦੀ ਲੋੜ ਕਿੱਥੋਂ ਪੈ ਗਈ? ਬੀਡੀਓ ਸਾਹਿਬ, ਮੇਰੀ ਬੇਨਤੀ ਹੈ, ਸੈਕਟਰੀ ਸਾਹਿਬਾਨਾਂ ਨੂੰ ਸੱਦੋ।
ਕੋਈ ਗੱਲ ਨਹੀਂ, ਮੈਂ
ਸੱਦ ਕੇ ਉਹਨਾਂ ਨੂੰ, ਆਹ ਬੰਦੇ ਇੰਨੇ ਜਿਹੜੇ ਖੜੇ ਆ, ਇਹਨਾਂ ਨੂੰ ਖਰਾਬ ਨਾ ਹੋਣ ਇਹ, ਕਿਉਂਕਿ ਘਰਾਂ ਚੋਂ ਆਏ ਆ। ਚੁੱਲ੍ਹਾ ਟੈਕਸ ਹੈ, ਦੇ ਦਿਓ ਚੁੱਲ੍ਹਾ ਟੈਕਸ।
ਢਿੱਲੋਂ ਸਾਹਿਬ, ਦੱਸੋ, ਮੈਂ ਤੁਹਾਡੇ ਸਾਹਮਣੇ ਕਹੀ ਨਾ, ਮੈਂ ਉਹਨਾਂ ਨੂੰ ਹਦਾਇਤ ਕੀਤੀ ਸਾਰਿਆਂ ਨੂੰ ਦੇਣਾ, ਠੀਕ ਹੈ, ਮੈਂ ਆਪ ਹੀ ਬੈਠਾ ਹਾਂ।
ਠੀਕ ਹੈ।
ਠੀਕ ਹੈ।
ਨਹੀਂ, ਤੁਸੀਂ ਪਹਿਲਾਂ ਵੀ ਕਿਹਾ, ਪਰ ਉਹ ਜਵਾਬ ਦੇਈ ਜਾਂਦੇ ਸੀ ਸਾਹਮਣੇ।
ਕੋਈ ਮੈਂ ਦੁਬਾਰਾ ਫਿਰ ਮੈਂ ਪੈਸੇ ਫਿਰ ਉਹਨਾਂ ਨੂੰ ਲਵਾ ਦਿੰਦਾ ਭਾਈ, ਦਿਓ ਸਾਰੇ ਨੂੰ, ਠੀਕ ਹੈ।
ਤੁਸੀਂ ਇੱਕ ਐਪਲੀਕੇਸ਼ਨ ਦਾ ਲਿਆਓ ਕਾਕਾ ਲਿਖ ਕੇ ਕਿ ਜਿਹੜਾ ਸੈਕਟਰੀ ਨੇ ਜਵਾਬ ਦਿੱਤਾ ਹੈ ਤੁਹਾਨੂੰ ਵੀ ਸੋਮਵਾਰ ਦੇਣਾ ਹੈ, ਇਹਨਾਂ ਨੂੰ ਦੇਈਏ, ਇਹ ਦੱਸਣਗੇ ਆਪੇ ਵੀ। ਸੈਕਟਰੀ ਸਾਹਿਬ ਪਾਬੰਦ ਹੋਣਗੇ ਰਿਟਨ ਦੇ ਵਿੱਚ ਲਿਖ ਕੇ ਦੇਣ ਤੋਂ ਬਾਅਦ। ਲਿਆਓ।
ਲਿਖਾਓ, ਲਿਖਾਓ, ਲਿਆਓ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਸ਼ਾਸਨ ਬੀਡੀਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਸ਼ਾਸਨ ਬੀਡੀਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦੇ ਹੱਕ ਇੱਥੇ ਰੱਖ! ਲੋਕਾਂ ਦੇ ਹੱਕ ਇੱਥੇ ਰੱਖ! ਲੋਕਾਂ ਦੇ ਹੱਕ ਇੱਥੇ ਰੱਖ! ਚੁੱਲ੍ਹਾ ਟੈਕਸ ਨਹੀਂ ਦੇ ਰਹੇ ਜੀ। ਸਵੇਰ ਦੇ ਇੰਨੇ ਖੱਜਲ ਖੁਆਰ ਬੰਦੇ ਹੋ ਰਹੇ ਆ, ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਆ। ਸਾਡੇ ਕੋਲੇ ਮੈਸੇਜ ਗਿਆ ਜੀ, ਇਸ ਤਰ੍ਹਾਂ ਚੁੱਲ੍ਹਾ ਟੈਕਸ ਨਹੀਂ ਪ੍ਰਧਾਨ ਜੀ ਦੇ ਰਹੇ, ਔਰ ਮੈਨੂੰ ਵੀ 2 ਘੰਟੇ ਹੋ ਗਏ ਆਇਆਂ ਨੂੰ ਇੱਥੇ। ਔਰ ਅਸੀਂ ਇਹਨਾਂ ਦਾ ਪ੍ਰਸ਼ਾਸਨ ਦਾ ਜਿਹੜਾ ਮਾਹੌਲ ਦੇਖ ਰਹੇ ਹਾਂ ਔਰ ਵੰਨ ਸੁਵੰਨੇ ਜਿਹੜੇ ਬਹਾਨੇ ਲਾ ਰਹੇ ਹੈ, ਕੋਈ ਵੀ ਸੈਕਟਰੀ ਜਿਹੜਾ ਚੁੱਲ੍ਹਾ ਟੈਕਸ ਦੇਣ ਨੂੰ ਤਿਆਰ ਨਹੀਂ ਹੈਗਾ ਔਰ ਕਹਿ ਰਹੇ ਨੇ ਸੋਮਵਾਰ ਤੋਂ ਪਹਿਲਾਂ ਨਹੀਂ। ਕੱਲ੍ਹ ਸ਼ਨੀਵਾਰ ਦਫ਼ਤਰ ਬੰਦ ਹੈ, ਐਤਵਾਰ ਦਫ਼ਤਰ ਬੰਦ ਹੈ, 2 ਦਿਨ ਦਫ਼ਤਰ ਬੰਦ ਹੈ। ਸੋਮਵਾਰ ਦੇਣਗੇ ਚੁੱਲ੍ਹਾ ਟੈਕਸ। ਦਿਨ ਕਿੱਥੇ ਕਿੰਨੇ ਪਿੱਛੋਂ ਰਹਿ ਗਏ। ਇਹਨਾਂ ਲੋਕਾਂ ਨੇ ਦਰਖਾਸਤਾਂ ਵੀ ਬਣਵਾਉਣੀਆਂ ਹੈ, ਭਰਨੀਆਂ ਵੀ ਹੈ, ਜਮ੍ਹਾਂ ਵੀ ਕਰਾਉਣੀਆਂ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਪੁਰ ਮੰਗ ਕਰਦੇ ਹਾਂ ਅਸੀਂ ਕਿ ਜਿੰਨੇ ਆਏ ਹੋਏ ਹੈ, ਸਾਰਿਆਂ ਨੂੰ ਚੁੱਲ੍ਹਾ ਟੈਕਸ ਅੱਜ ਦਿੱਤਾ ਜਾਵੇ, ਨਹੀਂ ਤਾਂ ਐਸਡੀਐਮ ਦਾ ਅਸੀਂ ਘਿਰਾਓ ਕਰਾਂਗੇ।
ਕੀ ਕਿਹਾ ਜਾ ਰਿਹਾ ਹੈ, ਨਾ ਕਿਉਂ ਕੀਤੀ ਜਾ ਰਹੀ ਹੈ?
ਪਤਾ ਨਹੀਂ ਜੀ ਨਾ ਕਿਉਂ ਕੀਤੀ ਜਾ ਰਹੀ ਹੈ। ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਅੱਜ ਇਹਨਾਂ ਨੇ ਕੀ ਸਲਾਹ ਕੀਤੀ ਹੈ, ਕਿਸ ਤਰ੍ਹਾਂ ਦਾ ਮਾਹੌਲ ਬਣਾਇਆ ਹੈ। ਲੋਕਾਂ ਨੂੰ ਸੱਦ ਲਿਆ ਹੈ, ਲੋਕਾਂ ਨੂੰ ਪਤਾ ਸੀ ਅੱਜ ਦਫ਼ਤਰ ਖੁੱਲ੍ਹੇਗਾ, ਸੈਕਟਰੀ ਆਉਣਗੇ, ਚੁੱਲ੍ਹਾ ਟੈਕਸ ਮਿਲੇਗਾ, ਪਰ ਕੋਈ ਹੱਥ ਖੜ੍ਹਾ ਕਰਕੇ ਕਹਿ ਦੇ ਵੀ ਸਾਨੂੰ ਮਿਲ ਗਿਆ।
ਮਿਲਿਆ ਜੀ ਤੁਹਾਨੂੰ ਕਿਸੇ ਨੂੰ ਪਿੱਛੇ?
ਸਾਰਿਆਂ ਨੂੰ ਜਵਾਬ ਦਿੱਤਾ ਉਹਨਾਂ ਨੇ, ਨਾ ਵੋਟਰ ਲਿਸਟ ਦਿੰਦੇ ਨੇ।
ਅੱਛਾ।
ਵੋਟਰ ਲਿਸਟ ਵੀ ਨਹੀਂ ਦਿੱਤੀ ਉਹਨਾਂ ਨੇ। ਸੋਮਵਾਰ ਕਹਿੰਦੇ ਆਪਣੇ ਵੋਟਰ ਲਿਸਟ ਦਿਓ, ਵੋਟਰ ਸੂਚੀ।
ਸ਼ਰਮਾ, ਆ ਜਾਓ ਵੀਡੀਓ।
ਇਹਦਾ ਕੋਈ ਕੰਮ ਨਹੀਂ ਹੈ, ਇੱਥੇ ਨਹੀਂ ਖੜਨਾ ਚਾਹੀਦਾ।
ਬਿਨਾਂ ਕੰਮ ਵਾਲਾ ਕੋਈ ਬੰਦਾ ਇੱਥੇ
ਚਲੋ, ਚਲੋ, ਉਧਰ ਹੋ ਜਾਓ। ਚਲੋ ਜਾਓ, ਸ਼ਾਬਾਸ਼। ਚਲੋ ਸਾਰੇ। ਚਲੋ ਬਾਈ, ਤੁਸੀਂ ਚਲੋ ਸਾਰੇ। ਚਲੋ, ਚਲੋ ਸਾਰੇ। ਗੱਡੀ ਕੱਢੋ ਆਪਦੀ ਬਾਈ, ਕੱਢੋ ਗੱਡੀ।
ਬੀਡੀਓ ਸਾਹਿਬ, ਜੋ ਕਰਨਾ ਉਹ ਦੱਸੋ।
ਆਪਦਾ ਕਾਗਜ਼ ਚੈੱਕ ਕਰੋ, ਜੇ ਪੰਚਾਇਤ ਕੋਈ ਡਿਫਾਲਟਰ ਨੇ ਕੁਝ ਨਹੀਂ
ਬਾਅਦ 'ਚ ਕਰਦਾ, ਬਾਅਦ 'ਚ ਕਰਦਾ।
ਜਵਾਬ ਦੇ, ਰੋਕ ਰੋਕ ਦੇ ਦੇ।
ਰੌਲਾ ਪਿਆ।
ਇਹਨਾਂ ਦੀ ਹੋ ਗਈਆਂ ਦੂਜੀਆਂ, ਜਿੰਨਾ ਕੰਮ ਕਰਾਇਆ ਹੈ, ਦੂਸਰੀ ਕਸਰ ਤੇ ਬਸ ਫਿਰ ਰਿਸ਼ਤਾ ਜਿਹੜਾ ਦੂਸਰੀ ਨਹੀਂ ਹੋਏ ਤਾਂ ਨਹੀਂ ਦੇ ਸਕਦਾ।
ਨਹੀਂ ਹੋਈ। ਦੂਸਰੀ ਪੈਂਡਿੰਗ ਪਈ ਜੀ। ਤੁਹਾਡੇ ਘਰ ਤੋਂ।
ਇਹਦਾ ਪੈਂਡਿੰਗ ਹੈ ਤੇ ਨਾ ਦਿਓ। ਇਲੈਕਸ਼ਨ ਤੇ ਇਹ ਲੜ ਰਿਹਾ ਨਾ, ਹੁਣ ਜੇ ਮਾਤਾ ਦਾ ਪੈਂਡਿੰਗ ਹੈ ਤੇ ਆਪਾਂ ਇਹਨੂੰ ਨਹੀਂ ਦੇਣਾ।
ਪਰਿਵਾਰ ਤੇ ਪਰਿਵਾਰ ਤੇ ਸਭ ਤੁਹਾਨੂੰ ਪਤਾ, ਪਰਿਵਾਰ ਤੇ
ਸਰ, ਪਰਿਵਾਰ ਚ ਇਸ ਤਰ੍ਹਾਂ ਹੈ, ਪਰਿਵਾਰ ਚ ਇਹ ਹੋਵੇ ਮਾਈਨਰ, ਇਹ ਹੋਵੇ ਨਾਲ, ਇਹਦੀ ਉਮਰ ਵੇਖੋ ਕਿੰਨੀ ਹੈ।
ਇਹ ਨਾਲ
ਜਵਾਬ ਨਹੀਂ, ਨਹੀਂ, ਮੈਂ ਹੁਣ ਇਸ ਪਰਿਵਾਰ ਨੂੰ 25 ਸਾਲ ਤੋਂ
ਚਲੋ ਵੇਖ ਲਓ ਭਾਈ, ਇਹ ਕਾਗਜ਼ ਪੱਤਰ ਵੇਖੋ।
ਤੁਸੀਂ ਸੈਕਟਰੀ ਸਾਹਿਬ ਆਏਂ ਕਰੋ, ਇਹਦਾ ਨਾਂ ਲਿਖ ਕੇ ਤੁਸੀਂ ਲਿਖ ਕੇ ਦੇ ਦਿਓ ਵੀ ਇਹਨਾਂ ਨੂੰ ਇਹਨਾਂ ਦਾ ਯੂਸੀ ਨਹੀਂ ਇਹਦਾ ਆਇਆ, ਇਹਨੂੰ ਅਸੀਂ ਚੁੱਲ੍ਹਾ ਟੈਕਸ ਨਹੀਂ ਦੇਣਾ।
ਠੀਕ ਹੈ ਜੀ।
ਕੋਈ ਭਰਾ ਨਹੀਂ, ਦਿਓ ਲਿਖ ਕੇ, ਗੱਲ ਖਤਮ।
ਤੁਸੀਂ ਵੇਖ ਲਓ ਕੋਈ।
ਦਿਓ ਲਿਖ ਕੇ, ਜੇ ਇਹ ਗੱਲ ਹੈਗੀ ਅਸੀਂ ਮੰਗਾਂਗੇ।
ਪੜਤਾਲ ਕਰ ਲਓ ਕਾਗਜ਼।
ਨਹੀਂ ਮੰਗਾਂਗੇ, ਵਾਅਦਾ ਰਿਹਾ। ਤੁਸੀਂ ਇਹਨਾਂ ਨੂੰ ਲਿਖ ਕੇ ਦੇ ਦਿਓ ਵੀ ਇਹਦਾ ਚੁੱਲ੍ਹਾ ਟੈਕਸ ਨਹੀਂ ਬਣਦਾ, ਇਹਦੇ ਯੂਸੀ ਰਹਿੰਦੇ ਆ ਜਾਂ ਇਹਨੇ ਕੋਈ ਕੰਮ ਕੀਤਾ, ਆਪਾਂ ਤੁਹਾਡੇ ਨਾਲ ਐਗਰੀ ਹੋ ਜਾਂਦੇ।
ਸਰ ਨੇ ਕਿਹਾ ਤਾਂ ਇੱਕ ਵਾਰ ਪੜਤਾਲ ਕਰ ਲਓ, ਮੈਂ ਕਰ ਲੈਂਦਾ।
ਕਰਕੇ ਦੇ ਦਿਓ ਭਾਈ।
ਚਾਹੁੰਦੇ ਹੋ ਤੁਸੀਂ ਬਹਿਸ ਕਰ ਰਹੇ ਸੀ ਬੀਡੀਓ ਸਾਹਿਬ ਨਾਲ, ਸੈਕਟਰੀ ਨਾਲ ਜੀ?
ਬੀਡੀਓ ਸਾਹਿਬ ਕੋਲੇ ਮੈਂ ਥੋੜੀ ਦੇਰ ਪਹਿਲਾਂ ਵੀ ਆਇਆ ਸੀ ਜੀ। ਮੈਂ ਬੀਡੀਓ ਸਾਹਿਬ ਨੂੰ ਕਿਹਾ ਸੀਗਾ ਕਿ ਸਾਰਿਆਂ ਨੂੰ ਚੁੱਲ੍ਹਾ ਟੈਕਸ ਦਿਓ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਝਗੜਾ ਨਾ ਹੋਵੇ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਜਿਵੇਂ ਲੋਕ ਆ ਕੇ ਦੇ ਰਹੇ ਆ, ਉਵੇਂ ਉਵੇਂ ਉਹਨਾਂ ਨੂੰ ਚੁੱਲ੍ਹਾ ਟੈਕਸ ਦੇ ਦਿਓ, ਜਿਵੇਂ ਜਿਵੇਂ ਲੋਕ ਮੰਗਦੇ ਆ। ਪਰ ਹੁਣ ਮੈਂ ਜਦੋਂ ਆਇਆ, ਹੈਰਾਨੀ ਦੀ ਗੱਲ ਹੈ, ਸੈਕਟਰੀ ਸਾਹਿਬ ਕਹਿ ਰਹੇ ਆ ਕਿ ਜੀ ਚੁੱਲ੍ਹਾ ਟੈਕਸ ਤਾਂ ਦੇ ਦਿਆਂਗੇ, ਲਿਸਟਾਂ ਨਹੀਂ ਆਈਆਂ। ਲਿਸਟਾਂ ਦਾ ਚੁੱਲ੍ਹੇ ਟੈਕਸ ਨਾਲ ਸੰਬੰਧ ਹੀ ਕੋਈ ਨਹੀਂ, ਚੁੱਲ੍ਹਾ ਟੈਕਸ ਤਾਂ ਕੋਈ ਵੀ ਲੈ ਸਕਦਾ ਹੈ। ਜਦੋਂ ਉਸ ਗੱਲ ਨੂੰ ਕਵਰ ਕੀਤਾ, ਬੀਡੀਓ ਸਾਹਿਬ ਨੇ ਕੋਲੇ ਬੁਲਾਇਆ, ਫਿਰ ਉਹ ਕਹਿੰਦਾ ਜੀ ਇਹਦੀ ਯੂਸੀ ਅਖੇ ਨਹੀਂ ਆਈਗੀ। ਮੈਂ ਹੈਰਾਨ ਆ, ਜਿਹੜੇ ਬੰਦੇ ਨੇ ਜ਼ਿੰਦਗੀ 'ਚ ਇਲੈਕਸ਼ਨ ਹੀ ਨਹੀਂ ਲੜਿਆ, ਉਹਦੀ ਯੂਸੀ ਕਿਸ ਚੀਜ਼ ਦੀ? ਸੋ ਕੁੱਲ ਮਿਲਾ ਕੇ ਸੈਕਟਰੀ ਟਾਲਮ ਟੋਲ ਕਰ ਰਹੇ ਆ ਕਿ ਕੋਈ ਕਹਿ ਰਿਹਾ ਸੋਮਵਾਰ ਲੈ ਜਾਓ, ਉੱਤੋਂ ਗਵਰਨਮੈਂਟ ਦੀਆਂ ਹਦਾਇਤਾਂ ਹੈ, ਲੋਕਲ ਐਮਐਲਏ ਪ੍ਰੈਸ਼ਰ ਪਾਈ ਬੈਠਾ, ਲੋਕਾਂ ਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ। ਇੱਕ ਪਾਸੇ ਇਹ ਕਹਿੰਦੇ ਸੀ ਜਿਹੜਾ ਮਰਜ਼ੀ ਜਾਵੇ, ਜਾ ਕੇ ਇਲੈਕਸ਼ਨ ਲੜੇ, ਚੁੱਲ੍ਹਾ ਟੈਕਸ ਲਓ, ਜੋ ਮਰਜ਼ੀ ਲਓ। ਆਹ ਤੁਹਾਡੇ ਸਾਹਮਣੇ ਹੈ, ਸੈਂਕੜੇ ਦੀ ਤਾਦਾਦ 'ਚ ਲੋਕ ਖੱਜਲ ਖਰਾਬ ਹੋ ਰਹੇ ਆ। ਅਸੀਂ ਅੱਜ ਦਾ ਦਿਨ ਵੇਖਦੇ ਹਾਂ। ਮੈਂ ਹੁਣ ਇੱਕ ਵਾਰੀ ਬੀਡੀਓ ਸਾਹਿਬ ਨੂੰ ਕਿਹਾ ਕਿ ਬੁਲਾ ਕੇ ਹਦਾਇਤ ਕਰੋ ਸਾਰੇ ਸੈਕਟਰੀਆਂ ਨੂੰ, ਇਹਨਾਂ ਨੂੰ ਚੁੱਲ੍ਹਾ ਟੈਕਸ ਦੇਣ। ਅਗਰ ਨਹੀਂ ਦੇਣਗੇ ਤੇ ਕੱਲ ਤੋਂ ਅਸੀਂ ਇੱਥੇ ਆ ਕੇ ਧਰਨਾ ਲਾਵਾਂਗੇ। ਫਿਰ ਅਸੀਂ ਇਸ ਗੱਲ ਦੇ ਉੱਤੇ ਨਹੀਂ ਕਰਾਂਗੇ ਬਿਲਕੁਲ ਗੁਰੇਜ਼, ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਾਂਗੇ ਕਿ ਸਾਡੇ ਪਹਿਲੇ ਦਿਨ ਹੀ ਸਾਡੇ ਬੰਦਿਆਂ ਨੂੰ ਯੂਸੀ ਨਹੀਂ ਦੇ ਰਹੇ ਕੋਈ ਚੁੱਲ੍ਹਾ ਟੈਕਸ, ਜਿਹਦਾ ਯੂਸੀ ਨਾਲ ਸੰਬੰਧ ਹੀ ਨਹੀਂ, ਉਹਨੂੰ ਚੁੱਲ੍ਹਾ ਟੈਕਸ, ਹੈਰਾਨੀ ਦੀ ਗੱਲ ਆ, ਉਹਦਾ ਵੀ ਚੁੱਲ੍ਹਾ ਟੈਕਸ ਅਖੇ ਨਹੀਂ ਦੇਣਾ। ਇਹ ਤਾਂ ਕਦੇ ਹੁੰਦਾ ਹੀ ਨਹੀਂ ਇਸ ਤਰ੍ਹਾਂ। ਮੈਂ ਤਾਂ ਹੈਰਾਨ ਹਾਂ, ਸਿੱਧਾ ਹੀ ਧੱਕਾ ਹੈ। ਬੀਡੀਓ ਸਾਹਿਬ ਕਹਿੰਦੇ ਜੀ ਮੈਂ ਡਿਊਟੀ ਤੇ ਬੈਠਾ ਹਾਂ, ਮੈਂ ਤਾਂ ਸਾਰਿਆਂ ਨੂੰ ਕਹੀ ਜਾਂਦਾ ਦੇ ਦਿਓ, ਦੇ ਦਿਓ। ਮੈਂ ਕਿਹਾ ਜੀ ਸੈਕਟਰੀ ਸਾਹਿਬਾਨ ਤੁਹਾਡੇ ਅੰਡਰ ਹੈ, ਫਿਰ ਕਿਉਂ ਨਹੀਂ ਦੇ ਰਹੇ? ਕਹਿੰਦੇ ਜੀ ਦੇ ਦਿੰਦੇ ਆ। ਟਾਲ ਮਟੋਲ ਕਰ ਰਹੇ ਆ ਸਾਰੇ ਬੰਦਿਆਂ ਨੂੰ। ਔਰ ਬਾਹਰ ਬੰਦੇ ਕਿੰਨੇ ਖੜੇ ਤੁਸੀਂ ਵੇਖ ਹੀ ਲਏ ਆ।
ਮਸਲਾ ਹੈ ਜਿਹੜਾ ਇਹ ਚੁੱਲ੍ਹਾ ਟੈਕਸ ਦਾ ਜੀ।
ਚਲੋ ਯਾਰ, ਤੁਸੀਂ ਇੱਕ ਬਾਤ ਕਰੋ।
ਨਹੀਂ, ਕੋਈ ਮਸਲਾ ਨਹੀਂ, ਚੁੱਲ੍ਹਾ ਟੈਕਸ ਦੇਣਾ।
ਨਹੀਂ, ਲੋਕਾਂ ਦੇ ਚੁੱਲ੍ਹਾ ਟੈਕਸ ਨਹੀਂ ਦਿੱਤੇ ਜਾ ਰਹੇ।
ਇਹ ਨਾ ਨਹੀਂ ਹੈ।
ਨਾ ਨਹੀਂ ਹੈਗੀ, ਪਰ ਦਿੱਤੇ ਕਿਉਂ ਨਹੀਂ ਜਾ ਰਹੇ?
ਜਾਂਚ ਕੌਣ ਦਿੱਤੇ ਜਾ ਰਹੇ ਨੇ।
ਉਹ ਇੰਨੇ ਲੋਕ ਬਾਹਰ ਧਰਨਾ ਲਾ ਕੇ ਬੈਠੇ।
ਯਾਰ, ਸਾਡੇ ਕੋਲ ਕਿਸੇ ਨੂੰ ਨਾ ਨਹੀਂ, ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਜੀ।
ਕਦੋਂ ਅੱਜ ਦਿੱਤੇ ਕੋਈ ਦਿਖਾ ਸਕਦੇ ਹੋ?
ਮੈਂ ਫਾਰਮੈਲਿਟੀ ਪੂਰੀ ਕਰਕੇ ਆਉਣਗੇ ਤੇ ਦੇ ਦੇਣਗੇ ਜੀ।
ਫਾਰਮ ਕਿਹੜੇ ਜੀ?
ਸਾਰਿਆਂ ਨੂੰ ਫਾਰਮੈਲਿਟੀ ਪੂਰੀ ਕਰਨੀ ਹੈ ਸਰ ਨੇ।
ਅੱਛਾ।
ਸਾਰਿਆਂ ਨੂੰ ਸਖਤ ਹੈ ਵੀ ਸਾਰਿਆਂ ਨੂੰ ਆਪਾਂ ਐਨਓਸੀ ਜਾਰੀ ਕਰਨੀ ਹੈ, ਸਾਰੇ ਮੇਰੇ ਸਟਾਫ ਨੂੰ ਜਾਰੀ
ਬੀਡੀਓ ਸਾਹਿਬ, ਅੱਜ ਕੱਲ ਸ਼ਨੀਵਾਰ ਦੀ ਫਿਰ ਛੁੱਟੀ ਆਊਗੀ, ਐਤਵਾਰ ਦੀ ਫਿਰ ਛੁੱਟੀ ਆਊਗੀ, ਸੋਮਵਾਰ ਤੇ ਗੱਲ ਜਾ ਪਊਗੀ ਤੇ ਦਿਨ ਕਿਹੜੇ ਰਹਿ ਗਏ? ਲੋਕਾਂ ਦੇ ਇਹ ਦੋਸ਼ ਹੈਗੇ।
ਜੀ ਕਰਵਾ ਰਹੇ ਹਾਂ ਜੀ, ਅੱਜ ਤੋਂ ਜਾਰੀ ਕਰ ਰਹੇ ਸੀ। ਮੈਂ ਤਾਂ ਅੱਜ ਤੋਂ ਕਿਹਾ, ਮੈਂ ਸਾਰੇ ਸਟਾਫ ਨੂੰ ਕਿਹਾ ਵੀ ਸਾਰੇ ਐਨਓਸੀ ਜਾਰੀ ਕਰੋ ਜੀ।
ਅੱਜ ਨਾਮਜ਼ਦਗੀ ਸੀ ਪੰਚਾਇਤੀ ਇਲੈਕਸ਼ਨ ਦੇ, ਤੁਹਾਡੇ ਅੰਡਰ ਹੀ ਹੈ ਪੂਰਾ ਹਲਕਾ ਜੀ।
ਜੀ।
ਜਿਸ ਦੇ ਵਿੱਚੋਂ ਲੋਕਾਂ ਦੇ ਦੋਸ਼ ਨੇ, ਬੀਡੀਪੀਓ ਦਫ਼ਤਰ ਕਾਫੀ ਹੰਗਾਮਾ ਹੋਇਆ ਹੈ। ਲੋਕਾਂ ਨੂੰ ਇੱਕ ਤਾਂ ਨੋ ਡਿਊ ਦੇ ਸਰਟੀਫਿਕੇਟ ਨਹੀਂ ਮਿਲ ਰਹੇ, ਚੁੱਲ੍ਹਾ ਟੈਕਸ ਨਹੀਂ ਮਿਲ ਰਹੇ ਤੇ ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ।
ਜੀ।
ਕਹਿੰਦੇ ਕੱਲ ਛੁੱਟੀ ਆ ਜਾਊਗੀ, ਐਤਵਾਰ ਦੀ ਛੁੱਟੀ ਹੈ, ਤਾਂ ਅਸੀਂ ਫਾਰਮ ਕਿੱਦਾਂ ਭਰਨਗੇ?
ਜੀ।
ਇਹ ਮੇਜਰ ਪ੍ਰੋਬਲਮ ਤੁਹਾਡੇ ਤੱਕ ਵੀ ਉਹਨਾਂ ਲੋਕਾਂ ਨੇ ਸੰਪਰਕ ਕੀਤਾ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਹੁਣ ਪੰਚਾਇਤਾਂ ਇਲੈਕਸ਼ਨਸ ਚੋਣ ਜਾਬਤੇ ਲੱਗੀ ਹੋਈ ਹੈ, ਤਾਂ ਹੁਣ 4 ਦਿਨਾਂ ਦੀ ਨੋਮੀਨੇਸ਼ਨ ਦੇ ਡੇਟ ਆ ਗਏ ਨੇ। ਅੱਜ ਤੋਂ ਸ਼ੁਰੂ ਹੋ ਗਏ ਨੋਮੀਨੇਸ਼ਨ। ਅਗਲੇ ਹਫਤੇ ਤਿੰਨ ਦਿਨਾਂ ਨੋਮੀਨੇਸ਼ਨ ਹੋਣਗੇ। ਉਸ ਤੋਂ ਬਾਰੇ ਮੈਂ ਨੋ ਡਿਊ ਸਰਟੀਫਿਕੇਟ ਉਸ ਦੇ ਲਈ ਅੱਜ ਸ਼ਾਮ ਨੂੰ ਸਾਰੇ ਵੋਟਰ ਲਿਸਟਾਂ ਨੂੰ ਆਣਗੇ ਔਰ ਸਾਰੇ ਨੋ ਡਿਊ ਸਰਟੀਫਿਕੇਟ ਔਰ ਚੋਲੇ ਟੈਕਸ ਦੇ ਬਾਰੇ ਬੀਡੀਪੀਓ ਦਫ਼ਤਰ 'ਚ ਪੰਚਾਇਤ ਸੈਕਟਰੀਆਂ ਦੇ ਡਿਊਟੀ ਲੱਗੀ ਹੋਈ ਨੇ ਔਰ ਹਮੇਂ ਵੀ ਸਾਡੇ ਐਸਡੀਐਮ ਦਫ਼ਤਰ ਤੋਂ ਸਾਰੇ ਆਫੀਸ਼ੀਅਲੀ ਚਿੱਠੀ ਭੇਜ ਕੇ ਵਹਾਂ ਪੇ ਹਦਾਇਤ ਕੀਤੀ ਹੈ। ਤੋ ਉਸ ਤੋਂ ਬਾਰੇ में ਕੋਈ ਵੀ ਹੈ, ਅਗਰ ਕੋਈ ਵੀ ਪ੍ਰੋਬਲਮ ਹੋਏ ਨੇ, ਉਹ ਸੋਲਵ ਹੋ ਜਾਏਗਾ ਅੱਜ ਸ਼ਾਮ ਨੂੰ ਔਰ ਮੰਡੇ ਤੋਂ ਸਭ ਕੁਝ ਠੀਕ ਚਲੇਗਾ ਜੀ। ਕੱਲ ਸਾਰੇ ਹਮ ਪੂਰੀ ਕੋਸ਼ਿਸ਼ ਕਰ ਰਹੇ ਨੇ, ਮੈਂ ਖੁਦ ਅਪਡੇਟਸ ਲੈ ਰਹੀ ਹੂੰ ਜੀ, ਤਾਂ ਫਿਰ ਸਾਰੇ ਨੋ ਡਿਊ ਸਰਟੀਫਿਕੇਟ ਦਾ ਕੰਮ ਪੂਰੇ ਜਲਦ ਤੋਂ ਜਲਦ ਹੋ ਜਾਏਗਾ ਕੱਲ।
ਮੈਮ, ਇੱਕ ਪ੍ਰੋਬਲਮ ਹੋਰ ਆ ਰਹੀ ਹੈ। 159 ਪੰਚਾਇਤਾਂ ਹਲਕੇ ਦੇ ਵਿੱਚ, 98 ਪੰਚਾਇਤਾਂ ਨੂੰ ਐਸਸੀ ਕਰ ਦਿੱਤਾ ਗਿਆ ਕਿ ਜਿਹੜੇ ਪਿੰਡਾਂ ਦੇ ਵਿੱਚ ਐਸਸੀ ਲੋਕ ਘੱਟ ਹੈਗੇ, ਜਨਰਲ ਹੈਗੇ ਸੀ, ਉਸ ਕੀ ਕਾਰਨ ਰਿਹਾ ਹੈਗਾ ਵੀ ਲੋਕਾਂ ਦੇ ਕਾਫੀ ਰੋਸ ਹੈਗਾ ਉਸ ਪ੍ਰਤੀ?
ਠੀਕ ਹੈ। ਜੀ ਜੀ, ਉਹ ਰਿਜ਼ਰਵੇਸ਼ਨ ਲਿਸਟ ਏਡੀਸੀ ਦਫ਼ਤਰ ਨੂੰ ਹਮੇਂ ਆਏ ਹੈ, ਤਾਂ ਫਿਰ ਉਹਨਾਂ ਨੂੰ ਵਿਲੇਜਸ ਰੂਲਸ ਐਸਓਪੀ ਪਹਿਲੇ ਜੋ ਵੀ ਹੈ, ਉਹਨਾਂ ਨੇ ਤਰਫ ਸੇ ਉਹ ਰਿਜ਼ਰਵੇਸ਼ਨ ਕਰ ਦਿੱਤੇ ਗਏ ਨੇ। ਸਾਨੂੰ ਵੀ ਕੋਈ ਕੁਝ ਕੰਪਲੇਂਟਸ ਆ ਗਏ ਸੀਗਾ ਕਿ ਵਿਲੇਜਸ ਇਸ ਤਰ੍ਹਾਂ ਹੈ, ਤਾਂ ਇਹ ਹੁਣ ਚੇਂਜ ਨਹੀਂ ਕਰ ਸਕਦੇ ਨੇ ਉਹ ਵਿਲੇਜਸ ਇਸ ਇਲੈਕਸ਼ਨਸ ਦੇ ਲਈ। ਪਰ ਦੇਖेंगे ਅਗਰ ਕੋਈ ਕਰ ਸਕਦੇ ਨੇ ਜਾਂ ਫਿਰ ਮੈਨੇਜ ਹੋ ਸਕਦੇ ਨੇ, ਪਰ ਜੋ ਵੀ ਰੂਲਸ में ਹੈ, ਜੋ ਵੀ ਲੀਗਲ ਹੋ ਗਏ, ਤਾਂ ਉਹ ਹੋ ਜਾਊਗਾ।
ਉਹ ਚੇਂਜ ਨਹੀਂ ਹੋਣਗੇ?
ਹੁਣ ਚੇਂਜ ਕਰਨੇ ਕੀ ਰੂਲਸ ਇੱਥੋਂ ਨਹੀਂ ਹੈ ਜੀ, ਐਸਡੀਐਮ ਦਫ਼ਤਰ ਤੋਂ ਜਾਂ ਫਿਰ ਸਬ ਡਿਵੀਜ਼ਨ ਤੋਂ ਨਹੀਂ ਹੈ।
ਕਈਆਂ ਪਿੰਡਾਂ ਦੇ ਵਿੱਚ ਚਾਰ ਵੋਟਾਂ ਨੇ ਜਾਂ ਚਾਰ ਘਰ ਨੇ ਤੇ 400 ਵੋਟ ਸਾਈਡ ਤੇ ਆ ਜਨਰਲ, ਉਹ ਵੀ ਐਸਸੀ ਕਰ ਦਿੱਤੀ ਗਈ ਹੈ ਜੀ। ਇਹ ਲੋਕਾਂ ਦਾ ਵੱਡਾ ਰੋਸ ਪਾਇਆ।
ਹਾਂਜੀ ਹਾਂਜੀ, ਮੈਨੂੰ ਪਤਾ ਹੈ, ਮੈਨੂੰ ਉਹ ਵੀ ਧਿਆਨ में ਹੈ। ਤਾਂ ਫਿਰ ਹਮ ਪੂਰੀ ਕੋਸ਼ਿਸ਼ करेंगे, ਮੈਂ ਉਹ ਵੀ ਸਟੱਡੀ ਕਰਨਗੇ, ਮੈਂ ਜੋ ਵੀ ਹੋਣਾ ਹੈ, ਮੈਂ ਡੀਸੀ ਦਫ਼ਤਰ ਨੂੰ ਮਿਲ ਕੇ ਡਿਸਕਸ ਕਰਕੇ ਉਹ ਕੀ ਹੱਲ ਕਰਨਾ ਹੈ, ਹਮ देखेंगे ਜੀ।
ਯਾਨੀ ਕਿ ਸਰਟੀਫਿਕੇਟ ਤੇ ਚੁੱਲ੍ਹਾ ਟੈਕਸ ਦਿੱਤੇ ਜਾਣਗੇ ਡਿਊ ਡਿਊ?
हाँ, वो तो इधर ਅੱਜ ਦਾ ਥੋੜਾ ਸਾ ਟਾਈਮ ਡਿਲੇ ਹੋ ਗਈ ਸੀਗਾ ਕਿਉਂਕਿ ਵੋਟਰ ਲਿਸਟ ਆ ਨਹੀਂ ਪਾਈ, ਤਾਂ ਫਿਰ ਅੱਜ ਸ਼ਾਮ ਨੂੰ ਸ਼ੁਰੂ ਹੋਏਗਾ ਜਾਂ ਫਿਰ ਕੱਲ ਨੂੰ, ਪਰ ਮੰਡੇ ਤੋਂ ਪਹਿਲਾਂ ਫਟਾਫਟ ਹੋ ਜਾਏਗਾ ਉਹ ਕੰਮ। ਮੈਂ ਇਸ ਤੋਂ ਲੈ ਕੇ ਸਟ੍ਰਿਕਟਲੀ ਹਦਾਇਤ ਦੇ ਦੇਂਗੇ।